ਦ੍ਰੋਪਦੀ ਬੜੀ ਵੱਡੀ ਪੇਂਟਰ ਸੀ, ਚਿੱਤਰਕਾਰ, ਕਲਾਕਾਰੀ ਬੜੀ। ਮਹਿਲ ਬਣਾਏ ਪਾਂਡਵਾਂ ਨੇ ਨਵੇਂ, ਉਹਦਾ ਮਹੂਰਤ ਕਰਨਾ ਸੀ। ਇਹ ਪੰਚਾਲੀ ਤਾਂ ਹੈਗੀ ਸੀ, ਇਹਦੀ ਗੱਲ ਮੰਨਦੇ ਸੀ ਸਾਰੇ, ਪੰਚਾਲ ਦੇਸ਼ ਦੇ ਰਾਜੇ ਦੀ ਧੀ ਸੀ। ਇਹਨੇ ਇੱਕ ਤਲਾਬ ਬਣਵਾਇਆ ਪਾਣੀ ਦਾ, ਉਹਦੇ ਉੱਤੇ ਐਸੀ ਰੰਗਾਂ ਦੀ ਚਿੱਤਰਕਾਰੀ ਕੀਤੀ, ਇਉਂ ਲੱਗੇ ਜਿਵੇਂ ਉਹਦੇ ਵਿੱਚ ਫੁੱਲ ਖੜੇ ਹੋਣ, ਫੁਲਵਾੜੀ ਹੈ। ਆਲੇ ਦੁਆਲੇ ਰੁੱਖ ਛੋਟੇ ਛੋਟੇ ਇਉਂ ਲੱਗਦੇ ਸੀ ਤੇ ਵਿੱਚ ਦੀ ਲੱਗਦਾ ਸੀ ਰੰਗ ਇਦਾਂ ਦਾ ਕੀਤਾ ਰਾਹ ਹੈ। ਇੱਕ ਪਾਸੇ ਸੁੱਕੀ ਜ਼ਮੀਨ ਥੋੜ੍ਹੀ ਜਿਹੀ ਰੱਖ ਲਈ, ਉਹਦੇ ਉੱਤੇ ਇਹੀ ਜਿਹੀ ਚਿੱਤਰਕਾਰੀ ਕੀਤੀ, ਇਉਂ ਲੱਗਦਾ ਸੀ ਜਿਵੇਂ ਪਾਣੀ ਹੈ। ਤੇ ਦੁਰਯੋਧਨ ਜਦੋਂ ਆਇਆ ਨਾ ਮਹਿਲਾਂ ਵੱਲ ਨੂੰ, ਉਹਨੇ ਵੇਖਿਆ ਵੀ ਇੱਧਰ ਤਾਂ ਪਾਣੀ ਖੜਾ ਹੈ, ਇੱਧਰ ਰਸਤਾ ਹੈ ਫੁੱਲ। ਉਹ ਜਦੋਂ ਆਉਣ ਲੱਗਾ ਉਹ ਪਾਣੀ 'ਚ ਡਿੱਗਿਆ। ਉਹਨੂੰ ਤਾਂ ਰਾਹ ਲੱਗਦਾ ਸੀ ਨਾ ਵੀ ਰਸਤਾ ਹੈ। ਇਹ ਮਹਿਲਾਂ ਤੇ ਖੜੀ ਉੱਚੀ ਉੱਚੀ ਹੱਸਣ ਲੱਗ ਗਈ। ਉੱਚੀ ਉੱਚੀ ਹੱਸਦੀ ਹੱਸਦੀ ਰੰਗ 'ਚ ਸੀ ਨਾ, ਮਸਤੀ 'ਚ ਸੀ, ਨਾਲੇ ਗੁੱਸਾ ਕੀਤਾ, ਕਹਿੰਦੀ ਮੇਰੀ ਇੰਨੀ ਮਿਹਨਤ ਖਰਾਬ ਕਰਤੀ। ਫਿਰ ਜਦੋਂ ਬੰਦਾ ਮੌਜ 'ਚ ਹੋਵੇ, ਜਦੋਂ ਬੰਦਾ ਹੰਕਾਰ 'ਚ ਹੋਵੇ, ਉਦੋਂ ਫਿਰ ਪਤਾ ਨਹੀਂ ਕੀ ਬੋਲ ਪਵੇ। ਕਹਿੰਦੀ ਅੰਨੇ ਦਾ ਅੰਨਾ, ਇਹਦਾ ਪਿਓ ਅੰਨਾ ਸੀ। ਕਹਿੰਦੀ ਅੰਨੇ ਦਾ ਅੰਨਾ, ਤੇਰਾ ਪਿਓ ਵੀ ਅੰਨਾ ਤੇ ਤੂੰ ਵੀ ਅੰਨਾ ਹੀ ਹੈ, ਮੇਰੀ ਸਾਰੀ ਪੇਂਟਿੰਗ ਖਰਾਬ ਕਰਤੀ। ਬਾ ਮਨ 'ਚ ਦੁੱਖ ਖਾ ਗਿਆ। ਕਹਿੰਦਾ ਮੇਰੀ ਇੰਨੀ ਭਾਰੀ ਬੇਇੱਜ਼ਤੀ ਕੀਤੀ ਇਹਨੇ ਸਭਾ ਵਿੱਚ, ਬੁਲਾਇਆ ਸਾਨੂੰ ਘਰ। ਰੰਗ ਦੇਖ ਕੇ ਹੱਸਦੀ ਸੀ ਤੇ ਉਦਣ ਪਤਾ ਲੱਗਾ ਜਿੱਦਣ ਅੰਦਰ ਸਭਾ ਦੁਸ਼ਾਸਨ ਹੈ, ਮੱਥੇ ਵਾਲ ਦ੍ਰੋਪਦੀ ਆਨੇ ਆਂਦੀ। ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ, ਵਾਲਾਂ ਤੋਂ ਫੜ ਕੇ ਘੜੀਸ ਕੇ ਲਿਆਂਦੀ ਸੀ ਸਭਾ 'ਚ। ਕਹਿੰਦੇ ਹੁਣ ਹੱਸ, ਦੁਰਯੋਧਨ ਕਹਿੰਦਾ ਹੁਣ ਹੱਸ, ਉਦਣ ਹੱਸਦੀ ਸੀ ਨਾ, ਮੈਨੂੰ ਅੰਨੇ ਦਾ ਅੰਨਾ ਕਹਿੰਦੀ ਸੀ, ਉਦਣ ਤੈਨੂੰ ਬੜਾ ਚਾਅ ਚੜਿਆ ਸੀ ਰੰਗਾਂ ਦਾ, ਤੇ ਹੁਣ ਤੇਰੇ ਹਾਸੇ ਕਿੱਥੇ ਉੱਡ ਗਏ। ਧਰਤੀ ਥਾਂ ਨਹੀਂ ਸੀ ਦਿੰਦੀ ਦ੍ਰੋਪਦੀ ਨੂੰ। ਸਾਹਮਣੇ ਖੜੇ ਸਨ ਪੰਜ ਦੇ ਪੰਜ ਭਰਾ, ਯੁਧਿਸ਼ਠਰ, ਭੀਮ ਸੈਨ ਵਰਗੇ, ਅਰਜਨ ਵਰਗੇ, ਨਕੁਲ ਵਰਗੇ, ਸਹਿਦੇਵ ਵਰਗੇ। ਜੇ ਕ੍ਰਿਸ਼ਨ ਜੀ ਨਾ ਬਚਾਉਂਦੇ, ਤਰਸ ਨਾ ਕਰਦੇ ਤੇ ਕੀ ਹਸ਼ਰ ਹੋਣਾ ਸੀ। ਸੱਚੇ ਪਾਤਸ਼ਾਹ ਕਹਿੰਦੇ ਸਮਝ ਲਓ, ਮਿੱਥਿਆ ਰੰਗ ਸੰਗ ਮਾਇਆ ਪੇਖ ਹੱਸਤਾ। ਮਾਇਆ ਦੇ ਰੰਗ ਵੇਖ ਕੇ ਵਕਤੀ ਤੌਰ ਤੇ ਤੁਹਾਨੂੰ ਮੋਦ ਦੇ ਸਕਦੇ ਆ, ਖੁਸ਼ੀ ਦੇ ਸਕਦੇ ਆ, ਪਰ ਅੰਤ ਨੇ ਇਹਨਾਂ ਨੇ ਖੁਆਰੇ ਕਰਨਾ।